ਇੱਕ ਪਾਸੇ ਲਗਾਤਾਰ ਪੈ ਰਹੀ ਗਰਮੀ ਨੇ ਜਿੱਥੇ ਲੋਕਾਂ ਦਾ ਘਰੋਂ ਬਾਹਰ ਨਿਕਲਣਾ ਮੁਸ਼ਕਿਲ ਕੀਤਾ ਹੋਇਆ, ਉੱਥੇ ਹੀ ਹੁਣ ਇਸਨੇ ਗਰਮੀ ਲੋਕਾਂ ਦੀ ਜੇਬ ਤੇ ਵੀ ਅਸਰ ਪਾਉਣਾ ਸ਼ੁਰੂ ਕਰ ਦਿੱਤਾ ਹੈ, ਜਿਸ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਗਰਮੀ ਦੀ ਵਜ੍ਹਾ ਨਾਲ ਸਬਜ਼ੀਆਂ ਦੀ ਪੈਦਾਵਾਰ ਤੇ ਅਸਰ ਪਿਆ ਹੈ, ਜਿਸ ਵਜ੍ਹਾ ਨਾਲ ਸਬਜ਼ੀ ਮੰਡੀ ਵਿੱਚ ਸਬਜ਼ੀਆਂ ਦੇ ਰੇਟ ਆਸਮਾਨੀ ਪਹੁੰਚ ਚੁੱਕੇ ਹਨ। ਗੱਲ ਪਿਆਜ਼ ਦੀ ਕਰੀਏ ਤਾਂ ਪਿਆਜ਼ ਇੰਨੀ ਦਿਨੀ 20 ਰੁਪਏ ਕਿਲੋ ਵਿਕਣ ਵਾਲੇ ਪਿਆਜ਼ ਦਾ ਰੇਟ ਅੱਜ 45 ਤੋਂ 50 ਰੁਪਏ ਹੋ ਚੁੱਕਿਆ ਹੈ ਅਤੇ ਟਮਾਟਰ ਜਿਸ ਦਾ ਮੂਲ 10 ਰੁਪਏ ਪ੍ਰਤੀ ਕਿਲੋ ਸੀ, ਅੱਜ ਉਸ ਦਾ ਰੇਟ 25 ਰੁਪਏ ਪ੍ਰਤੀ ਕਿਲੋ ਹੋ ਚੁੱਕਿਆ ਹੈ ਅਤੇ ਇਸੇ ਤਰ੍ਹਾਂ ਬਾਕੀ ਸਬਜ਼ੀਆਂ ਦੇ ਰੇਟ ਵਿੱਚ ਵੀ 5 ਤੋਂ 15 ਰੁਪਏ ਤੱਕ ਦਾ ਇਜ਼ਾਫਾ ਵੇਖਣ ਨੂੰ ਮਿਲ ਰਿਹਾ ਹੈ। ਇਸ ਸੰਬੰਧੀ ਜਦੋਂ ਸਬਜ਼ੀ ਮੰਡੀ ਵਿੱਚ ਸਬਜ਼ੀ ਖਰੀਦਣ ਆਏ ਲੋਕਾਂ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਇੱਕਦਮ ਸਬਜ਼ੀਆਂ ਦੇ ਰੇਟ ਵਧਣ ਦੀ ਵਜ੍ਹਾ ਨਾਲ ਸਬਜ਼ੀਆਂ ਆਮ ਆਦਮੀ ਦੀ ਪਹੁੰਚ ਤੋਂ ਬਾਹਰ ਹੁੰਦੀਆਂ ਦਿਸ ਰਹੀਆਂ ਹਨ। ਦੂਜੇ ਪਾਸੇ ਦੁਕਾਨਦਾਰਾਂ ਨੇ ਕਿਹਾ ਕਿ ਮੰਡੀ ਵਿੱਚ ਸਬਜ਼ੀ ਦੀ ਘਾਟ ਹੋਣ ਦੀ ਵਜ੍ਹਾ ਨਾਲ ਸਬਜ਼ੀਆਂ ਦੇ ਰੇਟ ਵਧੇ ਹਨ, ਜਿਸ ਵਜ੍ਹਾ ਨਾਲ ਸਬਜ਼ੀਆਂ ਦੀਆਂ ਕੀਮਤਾਂ ਵਿੱਚ 5 ਤੋਂ 15 ਰੁਪਏ ਤੱਕ ਦਾ ਇਜ਼ਾਫਾ ਵੇਖਣ ਨੂੰ ਮਿਲ ਰਿਹਾ ਹੈ।
ਫਰੂਟ ਵੀ ਵਧੀਆ ਫਰੂਟ।
ਬਾਕੀ ਇਹਦੇ ਤੇ ਸਰਕਾਰ ਦਾ ਤੇ ਮੈਨੂੰ ਨਹੀਂ ਲੱਗਦਾ ਵੀ ਹਾਂ ਵੀ ਕੁਝ ਕੁਝ ਕਰ ਸਕਣ।
ਤੁਸੀਂ ਅੱਜ ਸਬਜ਼ੀ ਲੈਣ ਵਾਸਤੇ ਮੰਡੀ 'ਚ ਆਏ ਹੋ, ਕਿੰਨਾ ਕੁ ਅਸਰ ਦੇਖਣ ਨੂੰ ਮਿਲਦਾ ਪਿਆ?
ਹਾਂਜੀ। ਅਸਰ ਹੈ, ਥੋੜਾ ਫਰਕ ਪਿਆ, ਫਰਕ ਪਿਆ, ਹਾਂਜੀ। 10 4 ਦਿਨ ਪਹਿਲਾਂ ਇਹੀ ਟਮਾਟਰ 30 ਰੁਪਏ ਦਾ 2 ਕਿਲੋ ਲੈ ਕੇ ਗਏ ਆ, ਅੱਜ 50 ਦਾ ਦੇ ਰਹੇ ਨੇ।
ਆਮ ਬੰਦੇ ਦੇ ਵੱਸ ਦੇ ਵਿੱਚ ਹੈਗਾ?
ਆਮ ਬੰਦੇ ਦੇ ਵੱਸ ਦੇ ਅੰਦਰ ਹੈ ਵੀ ਹੈ ਜੀ, ਜਿਹੜਾ ਤੇ ਮਿਡਲ ਕਲਾਸ ਹੈ। ਹਾਂ, ਜਿਹੜਾ ਥੱਲੇ ਹੈ ਉਹਦੇ ਵਾਸਤੇ ਥੋੜਾ ਜਿਹਾ ਮੁਸ਼ਕਲ ਹੈ।
ਉਹੀ ਹਾਲ ਹੈ। ਸਬਜ਼ੀ ਕਿਹੜੀ ਸਸਤੀ ਹੈ? ਗਰੀਬ ਬੰਦਾ ਸਬਜ਼ੀ ਖਾ ਸਕਦਾ ਹੈ? ਜਿਹਨੇ ਦਿਹਾੜੀ ਕਰਨੀ ਹੈ, ਉਸ ਦਿਹਾੜੀ 'ਚ ਇਹ ਇੰਨੀ ਮਹਿੰਗੀ ਸਬਜ਼ੀ ਲੈ ਕੇ ਖਾ ਸਕਦਾ? ਫਰੂਟ ਦੀ ਤੇ ਗੱਲ ਦੂਰ ਛੱਡੋ ਤੁਸੀਂ, ਹਨਾ।
ਸਬਜ਼ੀ ਦੇ ਰੇਟ ਵਧਣ ਦੇ ਨਾਲ ਰਸੋਈ ਦੇ ਬਜਟ ਤੇ ਕਿੰਨਾ ਕੁ ਅਸਰ ਪਿਆ?
ਬਹੁਤ ਜ਼ਿਆਦਾ ਅਸਰ ਪਿਆ, ਬਹੁਤ ਜ਼ਿਆਦਾ ਅਸਰ ਪਿਆ। ਸਬਜ਼ੀ ਦਾ ਇੰਨਾ ਰੇਟ ਹਾਈ ਫਾਈ ਹੋ ਗਿਆ, ਕੋਈ ਕਹਿਣ ਦੀ ਗੱਲ ਨਹੀਂ। ਇੰਨਾ ਤਾਂ ਕਾਂਗਰਸ ਦੇ ਟਾਈਮ ਵੀ ਨਹੀਂ ਸੀ ਹਾਈ, ਜਿੰਨਾ ਹੁਣ ਹਾਈ ਹੋ ਗਿਆ।
ਮੇਰਾ ਸੁਭਾਸ਼ ਜੀ।
ਸਬਜ਼ੀਆਂ ਦੇ ਰੇਟਾਂ ਦੇ ਵਿੱਚ ਕਿੰਨਾ ਕੁ ਇਜ਼ਾਫਾ ਹੋਇਆ?
ਸਬਜ਼ੀ ਹੈ, ਦੇਖੋ ਜੀ ਬਾਬੂ ਜੀ, ਗਰਮੀ ਦੇ ਨਾਲ ਇਸ ਵੇਲੇ ਸਾਰੀ ਸਬਜ਼ੀ ਮਹਿੰਗੀ ਹੈ। ਨਿੰਬੂ ਮਹਿੰਗਾ ਹੈ, ਪਿਆਜ਼ ਦਾ 10-15 ਰੁਪਏ ਕਿਲੋ ਰੇਟ ਵੱਧ ਗਿਆ, ਆਲੂ ਦਾ ਵੀ ਅੱਗੇ ਨਾਲੋਂ 200-300 ਰੁਪਏ ਤੋੜੇ ਦਾ ਫਰਕ ਪੈ ਗਿਆ। ਬਾਕੀ ਜਿੰਨੀਆਂ ਵੀ ਸਬਜ਼ੀਆਂ ਬਾਹਰੋਂ ਆਉਣ ਵਾਲੀਆਂ, ਸਾਰਿਆਂ ਦੇ ਰੇਟ ਵੱਧ ਗਏ। ਨਿੰਬੂ ਦੇਖੋ ਇਸ ਵੇਲੇ ਆ ਹੀ ਨਹੀਂ ਰਿਹਾ, ਨਿੰਬੂ ਬਹੁਤ ਮਹਿੰਗਾ ਇਸ ਵੇਲੇ। ਗੱਲ ਕੇ ਡੱਬੇ ਦੇ ਵਿੱਚੋਂ 20 ਕਿਲੋ 25 ਕਿਲੋ ਦਾ ਡੱਬਾ ਹੁੰਦਾ, 20-22 ਕਿਲੋ ਦਾ, ਉਹਦੇ ਵਿੱਚੋਂ ਚੰਗਾ ਜਿਹੜਾ ਨਿੰਬੂ ਹੈ 2.5-3 ਕਿਲੋ ਨਿਕਲਦਾ, ਬਾਕੀ ਸਾਰੀ ਗੋਲੀ ਹੈ। ਰੇਟ ਬਹੁਤ ਹੈ, ਉਹ ਵੀ 100 ਤੋਂ ਉੱਪਰ ਉੱਪਰ ਜਾ ਰਿਹਾ। ਆਲੂ ਵੀ ਜਿਹੜਾ ਚੰਗਾ ਇਸ ਵੇਲੇ 30 ਰੁਪਏ ਕਿਲੋ ਵਿਕ ਰਿਹਾ। ਪਿਆਜ਼ ਆ 45-50 ਰੁਪਏ ਕਿਲੋ ਜਿਹੜਾ ਨਾਸਿਕ ਦਾ ਪਿਆਜ਼ ਆ। ਜਿਹੜਾ ਇਸ ਵੇਲੇ ਰਾਜਸਥਾਨ ਦਾ ਕੱਚਾ ਪਿਆਜ਼ ਆ ਰਿਹਾ, ਉਹ ਠਹਿਰਦਾ ਨਹੀਂ। ਇਸ ਵੇਲੇ ਥੋਕ ਦਾ ਭਾਅ ਹੀ ਉਹਦਾ 32-34 ਰੁਪਏ ਕਿਲੋ ਭਾਅ ਆ, ਮਤਲਬ ਦਾਗੀ ਦੁਗੀ ਨਿਕਲ ਕੇ 40-45 ਰੁਪਏ ਕਿਲੋ ਵਿਕ ਰਿਹਾ। ਬਾਕੀ ਜਿੰਨੀਆਂ ਸਬਜ਼ੀਆਂ ਬਾਹਰੋਂ ਆਉਣ ਵਾਲੀਆਂ, ਗਰਮੀ ਦੇ ਨਾਲ ਰੇਟ ਬਹੁਤ ਜ਼ਿਆਦਾ ਹੋ ਗਿਆ। ਅੰਬ ਦਾ ਦੇਖੋ ਇਸ ਵੇਲੇ ਘੱਟੋ ਘੱਟ ਬਾਜ਼ਾਰ ਦੇ ਵਿੱਚ ਸਫੈਦਾ ਅੰਬ 150 ਤੋਂ ਲੱਗ ਕੇ 200 ਦੇ ਵਿੱਚ ਵਿੱਚ ਵਿਕ ਰਿਹਾ ਕਿਲੋ।
ਹੋਰ ਜਿਹੜੀਆਂ ਬਾਹਰੋਂ ਚੀਜ਼ਾਂ ਆਉਣ ਵਾਲੀਆਂ, ਸਾਰਿਆਂ ਦੇ ਰੇਟ ਵਧੇ ਪਏ ਆ ਗਰਮੀ ਦੇ ਕਾਰਨ। ਗਰਮੀ ਬਹੁਤ ਜ਼ਿਆਦਾ ਹੈ ਤੇ ਜਦੋਂ ਬਰਸਾਤ ਹੋਏਗੀ ਥੋੜ੍ਹੀ ਜਿਹੀ, ਫੇਰ ਜਾ ਕੇ ਥੋੜ੍ਹਾ ਜਿਹਾ ਫਰਕ ਪਏਗਾ। ਜਦੋਂ ਲੋਕਲ ਸਬਜ਼ੀਆਂ ਹੋਣਗੀਆਂ, ਉਹਦੇ ਨਾਲ ਫਰਕ ਪੈ ਜਾਏਗਾ। ਲੋਕਲ ਸਬਜ਼ੀ ਦੇ ਇਸ ਵੇਲੇ ਰੇਟ ਥੋੜ੍ਹੇ ਡਾਊਨ ਹੈ।